ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਤੁਸੀਂ ਸਾਰੇ ਤੇ ਕਿੱਦਾਂ ਚੱਲਦੀ ਪਈ ਹੈ ਤੁਹਾਡੀ ਤਿਆਰੀ? I hope ਤੁਸੀਂ ਬਹੁਤ ਵਧੀਆ ਹੋਵੋਗੇ, ਬਹੁਤ ਵਧੀਆ ਤਰੀਕੇ ਨਾਲ ਆਪਣੀ ਤਿਆਰੀ ਕਰਦੇ ਪਏ ਹੋਣਗੇ। ਤੇ ਅੱਜ ਆਪਣੀ ਮੁਹਾਵਰੇ ਦੀ ਜੀ 10th class ਆ, ਜਿਸ 'ਚ ਫਿਰ ਆਪਾਂ 15 ਮੁਹਾਵਰੇ ਲੈ ਕੇ ਆਏ ਆ ਤੇ ਫਿਰ ਤੁਹਾਨੂੰ ਕਲਾਸ 'ਚ ਹੀ ਯਾਦ ਕਰਾ ਕੇ ਛੱਡਾਂਗੇ। ਅੱਜ ਥੋੜਾ ਜਿਹਾ ਲੈਵਲ ਅਪ ਹੋਇਆ ਜੀ ਮੁਹਾਵਰੇ ਦਾ, ਤਾਂ ਥੋੜਾ ਜਿਹਾ ਧਿਆਨ ਨਾਲ ਦੇਖਿਓ ਤੇ ਥੋੜਾ ਜਿਹੜਾ ਮੈਂ ਸਮਝਾਉਂਦੀ ਜਾਊਂਗੀ ਉਦੋਂ ਹੀ ਤੁਸੀਂ ਯਾਦ ਕਰਨ ਦੀ ਕੋਸ਼ਿਸ਼ ਕਰਨੀ ਹੈ, ਠੀਕ ਹੈ। ਤੇ ਆਪਣਾ ਫਸਟ ਜਿਹੜਾ ਮੁਹਾਵਰਾ, ਪਹਿਲਾ ਮੁਹਾਵਰਾ ਜੀ, ਹਿੱਕ ਤੇ ਮੂੰਗ ਦਲਣੇ। ਹਿੱਕ ਤੇ ਮੂੰਗ ਦਲਣੇ, ਤੰਗ ਕਰਨਾ, ਕਿਸੇ ਨੂੰ ਕਸ਼ਟ ਦੇਣਾ, ਵੀ ਆਪਾਂ ਕਿਸੇ ਦੀ ਹਿੱਕ ਤੇ ਨਾ ਮੂੰਗ ਦਲ ਤੇ ਉਬਾਲ ਤੇ, ਠੀਕ ਹੈ, ਤੰਗ ਕਰਤਾ ਕਿਸੇ ਨੂੰ ਇੰਨਾ ਜ਼ਿਆਦਾ। ਮੂੰਗ ਕਦੋਂ ਦਲਿਆ ਜਾਊਗਾ? ਜਦੋਂ ਬੰਦੇ ਨੂੰ ਗੁੱਸਾ ਆਊਗਾ, ਗਰਮ ਹੋ ਜਾਊਗਾ ਗੁੱਸੇ ਨਾਲ, ਠੀਕ ਹੈ, ਉਦੋਂ। ਹੋਲਿਆ ਪੈਣਾ, ਸ਼ਰਮਿੰਦਾ ਹੋਣਾ ਜਾਂ ਫਿਰ ਕਦਰ ਘਟਣੀ, ਕਿਸੇ ਬੰਦੇ ਦੀ ਕਦਰ ਘਟ ਜਾਣੀ, ਠੀਕ ਹੈ। ਕੱਖ ਭੰਨ ਕੇ ਦੋਹਰਾ ਨਾ ਕਰਨਾ, ਕੋਈ ਕੰਮ ਵੀ ਨਾ ਕਰਨਾ, ਬਈ ਆਹ ਤਾਂ ਸਾਡੇ ਤੋਂ ਵੀ ਬੇਕਾਰ ਹੋਣੀ, ਮਤਲਬ ਵੀ ਆਹ ਤਾਂ ਕੁਛ ਵੀ ਨਹੀਂ ਕੰਮ ਕਰਦੇ। ਕੱਖ ਭੰਨ ਕੇ ਦੋਹਰਾ ਨਾ ਕਰਨਾ। ਕੱਚਾ ਹੋਣਾ, ਸ਼ਰਮਿੰਦਾ ਹੋਣਾ, ਦੇਖੋ ਸੇਮ ਆ ਹਨਾ, ਸੇਮ ਸੇਮ ਨਾ ਦੋਨੇ, ਹੋਲਿਆ ਪੈਣਾ ਤੇ ਕੱਚਾ ਹੋਣਾ, ਬਸ ਇਸ 'ਚ ਕਦਰ ਵੀ ਘਟਣੀ। ਹੋਲਿਆ ਪੈਣਾ 'ਚ ਕਦਰ ਘਟਦੀ ਆ ਬੰਦੇ ਦੀ ਤੇ ਕੱਚੇ ਹੋਣੇ 'ਚ ਓਨਲੀ ਸ਼ਰਮਿੰਦਾ ਹੋਣਾ। ਕੱਛਾਂ ਮਾਰਨੀਆਂ, ਬਹੁਤ ਖੁਸ਼ੀ ਪ੍ਰਗਟ ਕਰਨੀ। ਕੰਘਾ ਹੋ ਜਾਣਾ, ਬਹੁਤ ਨੁਕਸਾਨ ਹੋ ਜਾਣਾ। ਕੰਨ ਹੋਣੇ, ਕੰਨ ਹੋਣੇ ਵੀ ਹੁਣ ਮੈਂ ਅਗਾਂਹ ਲਈ ਖਬਰਦਾਰ ਆ ਮੈਂ ਹੁਣ, ਠੀਕ ਹੈ, ਅਗਾਂਹ ਲਈ ਖਬਰਦਾਰ ਹੋਣਾ ਵੀ ਮੈਂ ਹੁਣ ਆਪਣੀ ਹਰ ਗੱਲ ਸੁਣੂ ਵੀ ਕੀ ਮੈਂ ਕਰ ਰਹੀ ਹਾਂ ਅੱਗੇ, ਠੀਕ ਹੈ, ਏਦਾਂ ਸਮਝਦਾਰ ਹੋਣਾ, ਸੋਚ ਸਮਝ ਕੇ ਅੱਗੇ ਕੰਮ ਕਰਨਾ। ਕੰਨ ਕਰਨੇ, ਧਿਆਨ ਦੇਣਾ, ਵੀ ਮੰਨ ਲਓ ਪਹਿਲਾਂ ਆਪਾਂ ਉੱਦਾਂ ਲਾਈਟਲੀ ਲੈ ਰਹੇ ਸੀ ਗੱਲ ਨੂੰ, ਬਟ ਜਦੋਂ ਉਹਨਾਂ ਨੇ ਸਾਡਾ ਨਾਮ ਲਿਆ ਵੀ ਹਾਂ ਸ਼ਿਵਾਨੀ ਦੀ ਕੋਈ ਗੱਲ ਕੀਤੀ, ਤੇ ਫਿਰ ਮੇਰੇ ਕੰਨ ਕੰਨ ਕਰਨੇ ਵੀ ਮੈਂ ਧਿਆਨ ਦਿੱਤਾ ਉੱਥੇ ਵੀ ਮੇਰੀ ਕੀ ਗੱਲ ਚੱਲਦੀ ਪਈ ਹੈ, ਠੀਕ ਹੈ। ਇੱਦਾਂ ਆਪਣੇ 8 ਮੁਹਾਵਰਿਆਂ, ਤੁਸੀਂ ਵੀਡੀਓ ਨੂੰ ਰੋਕ ਸਕਦੇ ਹੋ, ਰੋਕ ਕੇ ਇਹਨਾਂ ਨੂੰ ਯਾਦ ਕਰੋ ਤੇ ਫਿਰ ਆਪਾਂ ਟੈਸਟ ਲੈਣਾ ਆ ਇੱਥੇ ਹੀ। ਚਲੋ ਜੀ, ਹੁਣ ਆਪਾਂ ਆਪਣਾ ਟੈਸਟ ਸਟਾਰਟ ਕਰਦੇ ਹਾਂ। ਫਸਟ ਤੋਂ ਸਟਾਰਟ ਕਰ ਲਿਆ। ਹਿੱਕ ਤੇ ਮੂੰਗ ਦਲਣੇ, ਵੀ ਬੰਦਾ ਹੈਗਾ ਕੋਈ, ਉਹਦੇ ਹਿੱਕ ਤੇ ਆਪਾਂ ਮੂੰਗ ਦਲਤੇ। ਹਿੱਕ ਤੇ ਮੂੰਗ ਕਦੋਂ ਦਲੂਗੇ? ਜਦ ਉਹ ਗੁੱਸੇ 'ਚ ਆਊਗਾ, ਗੁੱਸੇ 'ਚ ਆ ਕੇ ਉਹ ਗਰਮ ਹੋਊਗਾ ਸਾਡੇ ਤੇ, ਫਿਰ ਉਹਦੀ ਆਪਾਂ ਹਿੱਕ ਤੇ ਆਪਾਂ ਕਦੋਂ ਉਹਨੂੰ ਗਰਮ ਕਰ ਸਕਦੇ ਹਾਂ? ਉਹਨੂੰ ਤੰਗ ਕਰਕੇ, ਠੀਕ ਹੈ।
ਹੋਲਿਆ ਪੈਣਾ, ਹੋਲਿਆ ਪੈਣਾ ਬਈ ਸ਼ਰਮਿੰਦਾ ਹੋਣਾ ਤੇ ਕਦਰ ਘਟ ਗਈ ਬੰਦੇ ਦੀ, ਕਿਸੇ ਦੀ ਮੰਨ ਲਓ ਕਦਰ ਘਟ ਗਈ ਤੇ ਉਹਦੇ ਹੋਲੇ ਪੈਣ ਲੱਗੇ ਵੀ ਯਾਰ ਮੇਰੀ ਤਾਂ ਕਦਰ ਘਟ ਗਈ ਇਸ ਘਰ 'ਚ, ਏਦਾਂ। ਆ ਵੀ ਹੋ ਗਿਆ ਸੈਕਿੰਡ। ਤੇ ਥਰਡ ਹੁਣ ਕੰਨ ਭੰਨ ਕੇ ਦੋਹਰਾ ਨਾ ਕਰਨਾ, ਵੀ ਸਾਡੇ ਤੋਂ ਮਾੜੇ ਆ ਬੰਦੇ ਆਹ ਜਿਹੜੇ ਕੋਈ ਵੀ ਕੰਮ ਨਹੀਂ ਕਰਦੇ, ਠੀਕ ਹੈ, ਕੋਈ ਵੀ ਕੰਮ ਨਾ ਕਰਨਾ, ਕੱਖ ਭੰਨ ਕੇ ਦੋਹਰਾ ਨਾ ਕਰਨਾ। ਕੱਚਾ ਹੋਣਾ, ਸ਼ਰਮਿੰਦਾ ਹੋਣਾ, ਸੇਮ ਸੀ ਨਾ ਇਹਨਾਂ ਦਾ, ਇਹਦਾ ਤੇ ਇਹਦਾ। ਕੱਛਾਂ ਮਾਰਨੀਆਂ, ਬਹੁਤ ਖੁਸ਼ੀ ਮਾਨਣੀ ਆ। ਕੰਘਾ ਹੋ ਜਾਣਾ, ਬਹੁਤ ਨੁਕਸਾਨ ਹੋ ਜਾਣਾ। ਕੰਨ ਹੋਣੇ, ਹੁਣ ਮੇਰੇ ਕੰਨ ਹੈਗੇ ਆ, ਹੁਣ ਮੈਂ ਬਹੁਤ ਖਬਰਦਾਰ ਰਹਾਂਗੇ, ਅਗਾਂਹ ਲਈ ਖਬਰਦਾਰ ਹੋਣਾ। ਕੰਨ ਕਰਨੇ, ਧਿਆਨ ਦੇਣਾ ਵੀ ਮੇਰੀ ਚੁਗਲੀ ਤਾਂ ਨਹੀਂ ਚੱਲਦੀ ਪਈ ਉੱਥੇ। ਚਲੋ ਜੀ, ਹੁਣ ਆਪਣੇ 8 ਹੋ ਗਏ ਜੀ। I hope ਮੈਂ ਤੁਹਾਨੂੰ ਬਹੁਤ ਸਿੰਪਲ ਤਰੀਕੇ ਨਾਲ ਯਾਦ ਕਰਾਤੇ ਹੋਣੇ। ਤੇ ਹੁਣ ਆਪਾਂ ਅਗਲੇ ਕਰਨੇ ਆ ਆਪਣੇ ਜਿਹੜੇ 15 ਨੇ ਹੈਗੇ ਆ, ਅਗਲੇ ਰਹਿ ਗਏ ਜਿਹੜੇ। ਤੇ ਚਲੋ ਜੀ, ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣੇ ਨੈਕਸਟ। ਨੌਵਾਂ ਜੀ ਸਾਡਾ ਕੰਨ ਖੜੇ ਕਰਨੇ। ਦੇਖੋ ਕੰਨ ਤਾਂ ਸਾਡੇ ਉੱਦਾਂ ਵੀ ਖੜੇ ਹੀ ਆ, ਬਟ ਰੀਅਲ 'ਚ ਆਪਾਂ ਕਹਾਵਤ 'ਚ ਆਪਾਂ ਕਦੋਂ ਕਰਦੇ ਹਾਂ ਖੜੇ? ਜਦੋਂ ਸੁਚੇਤ ਹੋਣਾ, ਕਿਸੇ ਤੋਂ ਸੁਚੇਤ ਹੋ ਗਏ ਵੀ ਹੁਣ ਤਾਂ ਮੈਂ ਸੁਚੇਤ ਆ, ਤੂੰ ਗੱਲ ਕਰ ਮੇਰੀ ਕੋਈ ਤੇ ਮੈਂ ਇੰਨੀ ਦੂਰ ਤੋਂ ਹੀ ਸੁਣ ਲੂੰ। ਕੰਨ ਖਾਣੇ ਬਈ ਸਿਰ ਖਾ ਲੈਣਾ। ਜਿਹੜੇ ਸਾਡੇ ਛੋਟੇ ਭੈਣ ਭਰਾ ਹੈਗੇ ਨਾ, ਸਾਡਾ ਖਾਂਦੇ ਆ ਨਾ ਸਿਰ, ਇੱਕ ਟਾਈਮ ਤੇ ਇੰਨਾ ਇਰੀਟੇਟ ਕਰ ਦਿੰਦੇ ਆ ਵੀ ਜਾਂ ਤਾਂ ਬਸ ਕੀ ਹਾਲ ਕਰੇ ਇਹਦਾ, ਸਿਰ ਫੋੜਦੀ ਹੈ ਨਾ। ਬਟ ਮਜ਼ਾ ਵੀ ਉਸ 'ਚ ਹੀ ਆਉਂਦਾ ਵੀ ਆਪਾਂ ਨਾ ਜਦੋਂ ਆਪਣੇ ਤੋਂ ਵੱਡੇ ਨੂੰ, ਵੱਡੇ ਭਰਾ ਨੂੰ ਹੀ ਜਾਂ ਭੈਣ ਨੂੰ ਹੀ ਤੰਗ ਕਰਦੇ ਆ ਨਾ, ਮਜ਼ਾ ਉਦਾਂ ਹੀ ਆਉਂਦਾ ਆ। ਇਸੇ ਤਰ੍ਹਾਂ ਸਾਡੇ ਛੋਟੇ ਭੈਣ ਭਰਾ ਸਾਨੂੰ ਤੰਗ ਕਰਦੇ ਆ। ਹਾਂ, ਕੰਨ ਖਿੱਚਣੇ, ਤਾੜਨਾ, ਜਿੱਦਾਂ ਆਪਾਂ ਕਹਿੰਦੇ ਨਾ ਇਹ ਕੁੜੀ ਤੇਰੇ ਤੋਂ ਪੜ੍ਹਿਆ ਨੀ ਜਾਂਦਾ, ਪੜ੍ਹ ਲੈ ਚੁੱਪ ਕਰਕੇ, ਏਦਾਂ। ਕੰਨ ਤੇ ਜੂੰ ਨਾ ਸਰਕਣੀ, ਕੋਈ ਅਸਰ ਨਾ ਹੋਣਾ ਬਈ ਕਿਸੇ ਦੇ, ਮਤਲਬ ਕੋਈ ਕੁਛ ਹੀ ਬੋਲੀ ਜਾਵੇ, ਭਾਵੇਂ ਮਾੜਾ ਬੋਲਦਾ ਪਵੇ ਭਾਵੇਂ ਅੱਛਾ ਬੋਲਦਾ ਪਵੇ, ਉਸ ਤੋਂ ਕੋਈ ਫਰਕ ਨਹੀਂ ਪੈਂਦਾ, ਉਹ ਇਕੁਅਲ ਆ ਆਪਣਾ। ਕੰਨ ਨਾ ਹਿਲਾਉਣਾ, ਅੱਗੇ ਬੋਲਣਾ। ਆਹ ਕਿਹੜੇ ਬੰਦੇ ਨੇ ਜਿਹੜੇ ਅੱਗੇ ਬੋਲਦੇ ਨੇ? ਬਦਤਮੀਜ਼ ਹੁੰਦੇ ਨੇ। ਆਹ ਕੰਨ ਨਾ ਹਿਲਾਉਣਾ, ਹੁਣ ਇਹਨਾਂ ਨੂੰ ਬਦਤਮੀਜ਼ ਦੀ ਥਾਂ ਤੇ ਆਪਾਂ ਕੀ ਬੋਲਾਂਗੇ? ਕੰਨ ਨਾ ਹਿਲਾਉਣਾ, ਤੂੰ ਕੰਨ ਨਹੀਂ ਹਿਲਾਉਂਦਾ ਬਦਤਮੀਜ਼। ਕੰਨ ਭਰਨੇ, ਦੇਖੋ ਜਿਹੜਾ ਕੰਮ ਮੈਂ ਕਰਦੇ ਨਾ ਉਹੀ ਮੇਰੇ ਤੋਂ ਗਲਤ ਹੋ ਗਿਆ। ਕੰਨ ਭਰਨੇ, ਚੁਗਲੀਆਂ ਕਰਨਾ, ਠੀਕ ਹੈ, ਕੰਨ ਭਰਨੇ ਚੁਗਲੀਆਂ ਕਰਨਾ, ਬਟ ਅੱਜ ਕੱਲ੍ਹ ਮੁੰਡੇ ਵੀ ਕਰਦੇ ਨੇ। ਕੰਨਾਂ ਨੂੰ ਹੱਥ ਲਾਉਣਾ, ਤੋਬਾ ਕਰਨਾ ਵੀ ਬਈ ਤੂੰ ਤਾਂ ਕੰਨਾਂ ਨੂੰ ਹੱਥ ਲਵਾ ਤੇ ਤੂੰ ਮਾਫ ਕਰ ਮੈਨੂੰ, ਤੂੰ ਜਾ, ਤੇਰੇ ਤੋਂ ਨਹੀਂ ਮੇਰੇ ਤੋਂ ਲੜਾਈ ਹੁੰਦੀ, ਤੂੰ ਚਲੀ ਜਾ, ਏਦਾਂ ਬੋਲਦੇ ਹਨਾ। ਉਹ ਹੋ ਗਿਆ। 15 ਹੋ ਗਏ ਜੀ ਸਾਡੇ ਮੁਹਾਵਰੇ। ਤੇ ਹੁਣ ਮੈਂ ਇਹਨਾਂ ਦੇ ਜਿਹੜੇ ਮੀਨਿੰਗਸ ਨੇ ਆ ਮਿਟਾ ਦਾਂਗੀ ਤੇ ਤੁਸੀਂ ਆਨਸਰ ਦੇਣਾ ਆ। ਚਲੋ ਜੀ, ਹੁਣ ਦੋ ਟੈਸਟ ਦੇਖਦੇ ਹਾਂ ਕਿੰਨੇ ਯਾਦ ਹੋਏ ਤੁਹਾਡੇ। ਕੰਨ ਖੜੇ ਕਰਨੇ, ਸੁਚੇਤ ਹੋਣਾ ਵੀ ਮੇਰੀ ਚੁਗਲੀ ਹੁਣ ਤੁਸੀਂ ਕਰਤੀ ਨਾ, ਮੈਂ ਸੁਣ ਲੂ ਫੋਨ ਚੋਂ ਹੀ। ਕੰਨ ਖਾਣੇ, ਸਿਰ ਖਾਣਾ, ਬਹੁਤ ਬੁਰਾ।
ਕੰਨ ਖਿੱਚਣੇ, ਤਾੜਨਾ, ਪੜ੍ਹਿਆ ਨੀ ਜਾਂਦਾ ਤੁਹਾਡੇ ਕੋਲ, ਦੇਖਦੇ ਰੀਲਸ, ਐਦਾਂ ਹੁੰਦਾ ਤਾੜਨਾ। ਕੰਨ ਤੇ ਜੂੰ ਨਾ ਸਰਕਣੀ, ਕੋਈ ਅਸਰ ਨਹੀਂ ਹੋਣਾ, ਕੁਛ ਹੀ ਬੋਲੀ ਜਾਓ, ਬੋਲੀ ਜਾ ਰਹੀ ਆ ਮੈਮ, ਬੋਲੀ ਜਾਓ, ਆਪਾਂ ਤਾਂ ਵੀਡੀਓ ਨੂੰ ਅੱਗੇ ਕਰ ਲਾਂਗੇ, ਸਾਡੇ ਕੋਈ ਅਸਰ ਨਹੀਂ ਹੁੰਦਾ, ਆਪਾਂ ਢੀਠ ਬੱਚੇ ਆ। ਕੰਨ ਨਾ ਹਿਲਾਉਣਾ, ਅੱਗੇ ਬੋਲਣਾ, ਠੀਕ ਹੈ। ਬਦਤਮੀਜ਼ ਜਿਹੜੇ ਆਪਾਂ ਬੋਲੇ ਸੀ ਨਾ, ਕੰਨ ਨਾ ਹਿਲਾਉਣਾ, ਆਪਾਂ ਬਦਤਮੀਜ਼ ਨੂੰ ਹੁਣ ਕੀ ਕਹਿਣਾ ਆ? ਕੰਨ ਨਾ ਹਿਲਾਉਣਾ। ਆਪਾਂ ਨਿਊ ਨੇਮ ਦਿੱਤਾ ਬਦਤਮੀਜ਼ ਨੂੰ। ਕੰਨ ਭਰਨੇ, ਜਿਹੜਾ ਸਾਡਾ ਕੰਮ, ਚੁਗਲੀਆਂ ਕਰਨੀ, ਠੀਕ ਹੈ। ਕੰਨਾਂ ਨੂੰ ਹੱਥ ਲਾਉਣਾ, ਤੋਬਾ ਤੋਬਾ, ਆਏ ਹਾਏ, ਬਸ ਧੰਨ ਧੰਨ ਕਰ ਦਿੱਤਾ ਤੁਸੀਂ, ਤੁਸੀਂ ਨਾ ਬੋਲੋ ਐਦਾਂ, ਠੀਕ ਹੈ ਜੀ। ਆਹ ਹੋ ਗਏ ਸਾਡੇ 15 ਮੁਹਾਵਰੇ ਤੇ ਕਿੰਨੇ ਕੁ ਤੁਹਾਡੇ ਯਾਦ ਹੋਏ ਨੇ, ਕਿੰਨੇ ਤੁਹਾਡੇ ਟੈਸਟ 'ਚ ਸਹੀ ਗਏ ਨੇ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਯਾਰ ਲਾਈਕ ਕਰਦੇ ਹੋਏ ਇੰਨੀ ਕੰਜੂਸੀ ਨਾ ਕਰਿਆ ਕਰੋ, ਮੈਨੂੰ ਬਹੁਤ ਡੀਮੋਟੀਵੇਟ ਕਰਦੇ ਹੋ ਤੁਸੀਂ ਵੀ। ਹਾਂ, ਮੈਨੂੰ ਇੱਦਾਂ ਲੱਗਦਾ ਵੀ ਮੇਰਾ ਪੜ੍ਹਾਇਆ ਹੋਇਆ ਬੱਚੇ ਨੂੰ ਸਮਝ 'ਚ ਨਹੀਂ ਆ ਰਿਹਾ, ਅੱਜ ਕੀ ਪ੍ਰੋਬਲਮ ਆ, ਦਿੱਕਤ ਕੀ ਆ ਰਹੀ ਆ ਜੇ ਤੁਸੀਂ ਲਾਈਕ ਨਹੀਂ ਕਰਦੇ ਇੱਕ ਵੀ। ਜੇ ਕੁਛ ਦਿੱਕਤ ਹੈਗੀ ਆ ਤਾਂ ਤੁਸੀਂ ਕਮੈਂਟ 'ਚ ਦੱਸੋ ਵੀ ਮੈਮ ਤੁਹਾਨੂੰ ਆਹ ਨਹੀਂ ਆਉਂਦਾ, ਤੁਹਾਨੂੰ ਪੜ੍ਹਾਉਣਾ ਨਹੀਂ ਆਉਂਦਾ, ਕੁਛ ਤਾਂ ਦੱਸੋ, ਕੁਛ ਤਾਂ ਬੋਲੋ, ਤੁਸੀਂ ਜਮੇ ਗੁੰਗੇ ਹੋ ਰਹੇ ਹੋ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ ਕਰੋ ਜੀ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ। ਧੰਨਵਾਦ ਜੀ।